ਨਮਸਕਾਰ ਜੀ, GS Punjabi ਕਹਾਣੀਆਂ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਮੇਰਾ ਨਾਮ ਪਾਲਾ ਸਿੰਘ ਹੈ। ਮੇਰੀ ਉਮਰ ਕੋਈ 25 ਕੁ ਸਾਲ ਦੀ ਹੈ। ਘਰ ਦੇ ਵਿੱਚ ਮੈਂ, ਮੇਰੀ ਮੰਮੀ, ਮੇਰੀ ਭਾਬੀ ਰਹਿੰਦੇ ਸੀ। ਮੇਰੇ ਭਰਾ ਦੀ ਥੋੜ੍ਹੇ ਚਿਰ ਪਹਿਲਾਂ ਹੀ ਡੈਥ ਹੋ ਚੁੱਕੀ ਸੀ। ਮੇਰੀ ਭਾਬੀ ਵਿਧਵਾ ਸੀ। ਵਿਆਹ ਤੋਂ 2 ਸਾਲ ਬਾਅਦ ਮੇਰੇ ਭਰਾ ਨੂੰ ਹਾਰਟ ਅਟੈਕ ਆ ਗਿਆ, ਜਿਸ ਨਾਲ ਉਹਦੀ ਮੌਤ ਹੋ ਗਈ। ਭਾਬੀ ਨੇ ਦੂਜਾ ਵਿਆਹ ਨਹੀਂ ਕਰਵਾਇਆ ਸੀ। ਉਹ ਕਹਿੰਦੀ ਮੈਂ ਵਿਆਹ ਨਹੀਂ ਕਰਵਾਉਣਾ। ਘਰ ਵਿੱਚ ਮੰਮੀ ਦੇ ਨਾਲ ਘਰ ਦਾ ਕੰਮ ਕਰਵਾਉਂਦੀ ਸੀ। ਸਾਡਾ ਘਰ ਕਾਫੀ ਵੱਡਾ ਸੀ। ਮੈਂ ਵੀ ਵਿੱਚ ਵਿੱਚ ਥੋੜ੍ਹੀ ਬਹੁਤੀ ਉਹਨਾਂ ਦੀ ਹੈਲਪ ਕਰਵਾ ਦਿੰਦਾ ਸੀ। ਮੰਮੀ ਨੇ ਭਾਬੀ ਨੂੰ ਕਿੰਨੀ ਵਾਰ ਕਿਹਾ ਸੀ ਕਿ ਅਸੀਂ ਤੈਨੂੰ ਛੋਟੇ ਦੇ ਨਾਲ ਬਿਠਾ ਦਿੰਦੇ ਹਾਂ, ਪਰ ਭਾਬੀ ਨਹੀਂ ਮੰਨਦੀ ਸੀ। ਪਤਾ ਨਹੀਂ ਕਿਉਂ ਉਹ ਮੰਨ ਰਹੀ ਸੀ, ਪਰ ਮੰਮੀ ਨੇ ਮੈਨੂੰ ਇਸ ਬਾਰੇ ਬਿਲਕੁਲ ਨਹੀਂ ਦੱਸਿਆ ਸੀ। ਪਰ ਮੈਨੂੰ ਪਤਾ ਲੱਗ ਗਿਆ ਸੀ ਕਿ ਮੰਮੀ ਨੇ ਭਾਬੀ ਨੂੰ ਇੰਨੀ ਗੱਲ ਕਹੀ ਆ। ਇੱਕ ਦਿਨ ਮੈਂ ਬਾਥਰੂਮ ਵਿੱਚੋਂ ਨਹਾ ਕੇ ਬਾਹਰ ਆਇਆ। ਭਾਬੀ ਸਾਹਮਣੇ ਬੈਠੀ ਸੀ। ਉਸ ਦੀ ਨਿਗਾਹ ਮੇਰੇ 'ਤੇ ਪੈ ਗਈ। ਭਾਬੀ ਮੈਨੂੰ ਥੱਲੇ ਤੋਂ ਲੈ ਕੇ ਉੱਪਰ ਤੱਕ ਗੌਰ ਨਾਲ ਦੇਖ ਰਹੀ ਸੀ। ਜਦ ਮੈਂ ਭਾਬੀ ਵੱਲ ਦੇਖਣ ਲੱਗ ਪਿਆ ਤਾਂ ਉਹਨੇ ਨੀਵੀਂ ਪਾ ਲਈ। ਇੱਕ ਦਿਨ ਭਾਬੀ ਦੀ ਛੋਟੀ ਭੈਣ ਸਾਡੇ ਘਰ ਆਈ ਹੋਈ ਸੀ ਰਹਿਣ ਵਾਸਤੇ। ਉਹਦੀ ਉਮਰ ਕੋਈ 22 ਕੁ ਸਾਲ ਦੀ ਸੀ। ਦੇਖਣ ਵਿੱਚ ਉਹ ਬੜੀ ਸੋਹਣੀ ਸੀ। ਭਾਬੀ ਤੇ ਭਾਬੀ ਦੀ ਭੈਣ ਦੋਨੋਂ ਜਣੀਆਂ ਰਸੋਈ ਵਿੱਚ ਕੰਮ ਕਰ ਰਹੀਆਂ ਸੀ। ਮੈਂ ਚੋਰੀ-ਚੋਰੀ ਭਾਬੀ ਦੀ ਭੈਣ ਨੂੰ ਦੇਖ ਰਿਹਾ ਸੀ। ਜਦੋਂ ਉਹ ਕਮਰੇ 'ਚ ਚਲੀ ਗਈ ਤਾਂ ਮੈਂ ਵੀ ਉਹਦੇ ਪਿੱਛੇ ਕਮਰੇ ਵਿੱਚ ਚਲਾ ਗਿਆ। ਉਹ ਬੈਠੀ ਆਪਣਾ ਫੋਨ ਦੇਖ ਰਹੀ ਸੀ। ਮੈਂ ਉਸ ਨੂੰ ਬੁਲਾਇਆ। ਮੈਂ ਕਿਹਾ, ਪ੍ਰੀਤੀ, ਬੜੇ ਚਿਰਾਂ ਬਾਅਦ ਗੇੜਾ ਮਾਰਿਆ। ਉਹ ਕਹਿੰਦੀ, ਪੜ੍ਹਾਈ ਵਿੱਚ ਥੋੜ੍ਹਾ ਬਿਜ਼ੀ ਸੀ, ਇੰਨੀ ਦੇਰ ਬਾਅਦ ਤਾਂ ਹੀ ਆਈ ਹਾਂ। ਮੈਂ ਕਿਹਾ, ਸ਼ਾਇਦ ਮੇਰੇ ਨਾਲ ਗੁੱਸੇ ਹੋ ਗਈ ਹੋਵੇਂ, ਕਿਉਂਕਿ ਮੈਂ ਤੈਨੂੰ ਪਿਛਲੀ ਵਾਰ ਜ਼ਿਆਦਾ ਤੰਗ ਕੀਤਾ ਸੀ। ਉਹ ਕਹਿੰਦੀ, ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਉਹ ਤਾਂ ਮੈਂ ਕਿਹਾ ਮੰਮੀ ਅਤੇ ਭਾਬੀ ਦੋਨੋਂ ਜਣੀਆਂ ਰਸੋਈ ਵਿੱਚ ਆ, ਚੱਲ ਆਪਾਂ ਥੋੜ੍ਹਾ ਟਾਈਮ ਮਸਤੀ ਕਰ ਲੈਂਦੇ ਹਾਂ। ਉਹ ਕਹਿੰਦੀ, ਨਹੀਂ ਨਹੀਂ, ਦੀਦੀ ਆ ਗਈ ਤਾਂ ਕੰਮ ਖਰਾਬ ਹੋ ਜਾਣਾ। ਮੈਂ ਕਿਹਾ, ਕੁਝ ਨਹੀਂ ਹੁੰਦਾ, ਇੱਕ ਵਾਰ ਤੂੰ ਮੈਨੂੰ ਗਲਵੱਕੜੀ ਤਾਂ ਪਾ ਸਕਦੀ ਹੈ। ਉਹਨੇ ਮੈਨੂੰ ਆਪਣੇ ਗਲ ਦੇ ਨਾਲ ਲਾ ਲਿਆ, ਗਲਵੱਕੜੀ ਪਾ ਲਈ। ਮੈਨੂੰ ਬੜੀ ਚੈਨ ਜਿਹੀ ਪੈ ਗਈ। ਉਹ ਘੱਟੋ ਘੱਟ 2 ਸਾਲ ਬਾਅਦ ਸਾਡੇ ਘਰ ਰਹਿਣ ਵਾਸਤੇ ਆਈ ਸੀ ਅਤੇ ਜਦੋਂ ਉਹ ਪਿਛਲੀ ਵਾਰੀ ਸਾਡੇ ਘਰ ਰਹਿਣ ਵਾਸਤੇ ਆਈ ਸੀ ਤਾਂ ਮੈਂ ਉਸਨੂੰ ਪਹਿਲੀ ਵਾਰ 'ਚ ਹੀ ਪਟਾ ਲਿਆ ਸੀ, ਜਿਸ ਦਾ ਭਾਬੀ ਨੂੰ ਬਿਲਕੁਲ ਪਤਾ ਨਹੀਂ ਲੱਗਿਆ ਸੀ। ਉਸ ਟਾਈਮ ਮੇਰਾ ਭਰਾ ਜਿਉਂਦਾ ਸੀ। ਮੈਂ ਉਸਨੂੰ ਕਿਹਾ ਸੀ, ਮੈਂ ਰਾਤ ਨੂੰ ਤੇਰੇ ਕਮਰੇ ਵਿੱਚ ਆਉਣਾ ਹੈ। ਉਹ ਕਹਿੰਦੀ, ਨਹੀਂ ਨਹੀਂ, ਮੈਨੂੰ ਡਰ ਲੱਗਦਾ, ਮੈਂ ਦੀਦੀ ਦੇ ਨਾਲ ਸੌਣਾ ਅਤੇ ਜੇ ਦੀਦੀ ਨੂੰ ਪਤਾ ਲੱਗ ਗਿਆ ਤਾਂ ਫਿਰ? ਮੈਂ ਕਿਹਾ, ਮੈਨੂੰ ਕਿਸੇ ਗੱਲ ਦਾ ਕੁਝ ਨਹੀਂ ਪਤਾ, ਮੈਂ ਆਉਣਾ ਹੈ ਅਤੇ ਬਸ ਤੇਰੇ ਕੋਲ ਆਉਣਾ ਹੀ ਹੈ। ਅਤੇ ਰੋਟੀ ਪਾਣੀ ਖਾ ਕੇ ਸਾਰੇ ਜਾਣੇ ਆਪੋ ਆਪਣੇ ਕਮਰਿਆਂ ਦੇ ਵਿੱਚ ਸੌਣ ਲਈ ਚਲੇ ਗਏ। ਭਾਬੀ ਪ੍ਰੀਤੀ ਨੂੰ ਕਹਿੰਦੀ, ਤੂੰ ਮੇਰੇ ਕਮਰੇ ਵਿੱਚ ਹੀ ਸੌਂ ਜਾ। ਉਹ ਕਹਿੰਦੀ, ਦੀਦੀ ਨਹੀਂ, ਮੈਂ ਆਪਣੇ ਕਮਰੇ ਵਿੱਚ ਸੌਵਾਂਗੀ। ਪਰ ਭਾਬੀ ਮੰਨ ਨਹੀਂ ਰਹੀ ਸੀ। ਉਹਨੂੰ ਜ਼ਬਰਦਸਤੀ ਪ੍ਰੀਤੀ ਨੂੰ ਆਪਣੇ ਕਮਰੇ ਵਿੱਚ ਲੈ ਗਈ ਅਤੇ ਨਾਲ ਪਾ ਲਿਆ। ਮੇਰਾ ਸਾਰਾ ਪਲੈਨ ਚੌਪਟ ਹੋ ਗਿਆ।
ਪਰ ਫਿਰ ਵੀ ਮੈਂ ਕਿੱਥੇ ਹਟਣ ਵਾਲਾ ਸੀ। ਪ੍ਰੀਤੀ ਨੂੰ ਤਾਂ ਮਿਲ ਕੇ ਹੀ ਮੈਨੂੰ ਸਾਹ ਆਉਣਾ ਸੀ। ਜਦੋਂ ਰਾਤ ਨੂੰ ਸਾਰੇ ਸੌਂ ਗਏ ਤਾਂ ਮੈਂ ਆਪਣੇ ਕਮਰੇ ਦੇ ਵਿੱਚੋਂ ਨਿਕਲਿਆ, ਹੌਲੀ-ਹੌਲੀ ਭਾਬੀ ਦੇ ਕਮਰੇ ਕੋਲ ਪਹੁੰਚ ਗਿਆ। ਜਦੋਂ ਮੈਂ ਦੇਖਿਆ ਤਾਂ ਭਾਬੀ ਸੁੱਤੀ ਪਈ ਸੀ, ਪ੍ਰੀਤੀ ਜਾਗਦੀ ਪਈ ਸੀ। ਮੈਂ ਹੌਲੀ-ਹੌਲੀ ਉਸਦੇ ਕੋਲ ਚਲਾ ਗਿਆ। ਜਦ ਮੈਂ ਪ੍ਰੀਤੀ ਕੋਲ ਗਿਆ ਤਾਂ ਉਹ ਮੇਰੇ ਮੂਹਰੇ ਹੱਥ ਜੋੜ ਰਹੀ ਸੀ। ਉਹ ਕਹਿ ਰਹੀ ਸੀ, ਦੀਦੀ ਨੂੰ ਪਤਾ ਲੱਗ ਜਾਣਾ, ਤੁਸੀਂ ਮੇਰੇ ਕਮਰੇ ਵਿੱਚੋਂ ਚਲੇ ਜਾਓ, ਦੀਦੀ ਕੋਲ ਹੈ, ਸਾਡੀ ਬਦਨਾਮੀ ਹੋ ਜੂਗੀ। ਪਰ ਮੈਂ ਕਿੱਥੇ ਮੰਨਣ ਵਾਲਾ ਸੀ। ਮੈਂ ਪ੍ਰੀਤੀ ਨੂੰ ਭਾਬੀ ਦੇ ਬੈੱਡ ਤੋਂ ਉਠਾਇਆ ਤੇ ਥੱਲੇ ਫਰਸ਼ 'ਤੇ ਲੰਮੀ ਪਾ ਲਿਆ। ਮੈਂ ਕਿਹਾ, ਤੂੰ ਚੁੱਪ ਕਰ ਜਾ, ਕੁਝ ਨਹੀਂ ਹੁੰਦਾ, ਭਾਬੀ ਸੁੱਤੀ ਪਈ ਹੈ। ਮੈਂ ਪ੍ਰੀਤੀ ਨੂੰ ਫਿਰ ਗਲ ਨਾਲ ਲਾ ਲਿਆ। ਅਸੀਂ ਇਸੇ ਤਰ੍ਹਾਂ ਕਿੰਨੀ ਦੇਰ ਇੱਕ ਦੂਜੇ ਦੀਆਂ ਬਾਹਾਂ ਵਿੱਚ ਬਾਹਾਂ ਪਾ ਕੇ ਲੰਮੇ ਪਏ ਰਹੇ ਅਤੇ ਅਸੀਂ ਖੂਬ ਇੰਜੋਏ ਕੀਤਾ। ਫਿਰ ਮੈਂ ਰੋਜ਼ ਇਸੇ ਤਰ੍ਹਾਂ ਹੀ ਭਾਬੀ ਦੇ ਕਮਰੇ ਵਿੱਚ ਚਲਾ ਜਾਂਦਾ ਸੀ ਅਤੇ ਪ੍ਰੀਤੀ ਨੂੰ ਮਿਲਦਾ ਸੀ। ਇੱਕ ਦਿਨ ਮੈਂ ਅਤੇ ਪ੍ਰੀਤੀ ਦੋਨੋਂ ਲੰਮੇ ਪਏ ਸੀ। ਮੈਂ ਪ੍ਰੀਤੀ ਦੀ ਗੱਲ੍ਹ 'ਤੇ ਹੱਥ ਫੇਰਿਆ। ਹੌਲੀ-ਹੌਲੀ ਮੈਂ ਪ੍ਰੀਤੀ ਨੂੰ ਪਿਆਰ ਕਰਨ ਲੱਗ ਗਿਆ। ਭਾਬੀ ਨੇ ਸਾਨੂੰ ਦੇਖ ਲਿਆ, ਪਰ ਉਸ ਸਮੇਂ ਉਹ ਕੁਝ ਨਾ ਬੋਲੀ। ਅਸੀਂ ਆਪਣੇ ਧਿਆਨ ਦੇ ਵਿੱਚ ਸੀ, ਅਸੀਂ ਉਸ ਵੱਲ ਨਾ ਦੇਖਿਆ। ਜਦੋਂ ਅਸੀਂ ਆਪਣਾ ਕੰਮ ਕਰਕੇ ਹਟ ਗਏ, ਮੈਂ ਆਪਣੇ ਕਮਰੇ 'ਚ ਚਲਾ ਗਿਆ। ਅਗਲੇ ਦਿਨ ਭਾਬੀ ਮੈਨੂੰ ਕਹਿੰਦੀ, ਰਾਤੀ ਤੂੰ ਮੇਰੀ ਭੈਣ ਨਾਲ ਗਲਤ ਕੰਮ ਕਰਦਾ ਸੀ। ਮੈਂ ਕਿਹਾ, ਭਾਬੀ ਫਿਰ ਕੀ ਹੋ ਗਿਆ? ਭਾਬੀ ਕਹਿੰਦੀ, ਤੂੰ ਸਿਰਫ ਮੇਰਾ ਏ, ਅੱਜ ਤੋਂ ਬਾਅਦ ਜੇ ਮੈਂ ਤੈਨੂੰ ਕਿਸੇ ਨਾਲ ਦੇਖ ਲਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਭਾਬੀ ਨੇ ਜਦੋਂ ਇੰਨੀ ਗੱਲ ਕਹੀ ਤਾਂ ਮੈਂ ਭਾਬੀ ਦੇ ਮੂੰਹ ਵੱਲ ਦੇਖਣ ਲੱਗ ਗਿਆ। ਮੈਂ ਕਿਹਾ, ਭਾਬੀ ਇਹ ਕੀ ਤੂੰ ਕਹਿ ਰਹੀ ਆ? ਭਾਬੀ, ਜਦੋਂ ਮੰਮੀ ਕਹਿ ਰਹੀ ਸੀ ਉਦੋਂ ਤਾਂ ਤੂੰ ਮੰਨੀ ਨਹੀਂ ਸੀ, ਹੁਣ ਤੂੰ ਮੈਨੂੰ ਕਹਿ ਰਹੀ ਹੈ ਕਿ ਤੂੰ ਮੇਰੀ ਭੈਣ ਨਾਲ ਗਲਤ ਕੰਮ ਕਰਦਾ ਸੀ। ਭਾਬੀ, ਸਾਡੀ ਦੋਨਾਂ ਦੀ ਉਮਰ ਹੈ ਇਹ ਸਭ ਕੁਝ ਕਰਨ ਦੀ, ਨਾਲੇ ਸਾਡੀ ਮਰਜ਼ੀ ਨਾਲ ਹੀ ਸਭ ਕੁਝ ਹੋਇਆ, ਮੈਂ ਉਸ ਨਾਲ ਜ਼ਬਰਦਸਤੀ ਕੁਝ ਨਹੀਂ ਕਰ ਰਿਹਾ ਸੀ। ਭਾਬੀ ਨੇ ਅਗਲੇ ਦਿਨ ਹੀ ਆਪਣੀ ਭੈਣ ਨੂੰ ਵਾਪਸ ਭੇਜ ਦਿੱਤਾ।
ਤੇ ਮੈਂ ਕਿਹਾ ਕਿ ਇਹ
ਮੈਂ ਆਪਣੇ ਕਮਰੇ 'ਚ ਬੈਠਾ ਸੀ। ਘਰ ਵਿੱਚ ਕੋਈ ਵੀ ਨਹੀਂ ਸੀ, ਸਿਰਫ ਮੈਂ ਅਤੇ ਭਾਬੀ ਦੋਨੇ ਜਣੇ ਇਕੱਲੇ ਸੀ। ਭਾਬੀ ਜਦੋਂ ਮੇਰੇ ਕਮਰੇ ਵਿੱਚ ਆਈ ਤਾਂ ਉਹਨੇ ਦਰਵਾਜ਼ਾ ਬੰਦ ਕਰ ਦਿੱਤਾ ਅਤੇ ਉਹਨੇ ਮੈਨੂੰ ਪਿੱਛੋਂ ਦੀ ਆ ਕੇ ਗਲਵੱਕੜੀ ਪਾ ਲਈ। ਮੈਂ ਕਿਹਾ, ਭਾਬੀ ਇਹ ਤੂੰ ਕੀ ਕਰ ਰਹੀ ਹੈ? ਭਾਬੀ ਕਹਿੰਦੀ, ਪਾਲੇ, ਮੈਂ ਤੈਨੂੰ ਬਹੁਤ ਚਿਰ ਦੀ ਕਹਿਣਾ ਚਾਹੁੰਦੀ ਸੀ, ਪਰ ਮੈਂ ਡਰਦੀ ਸੀ ਕਿ ਤੂੰ ਮੈਨੂੰ ਕੁਝ ਕਹੇ ਨਾ। ਮੈਂ ਕਿਹਾ, ਭਾਬੀ ਮੈਂ ਤੇਰਾ ਦਿਓਰ ਅਤੇ ਤੂੰ ਮੇਰੀ ਭਾਬੀ, ਦਿਓਰ ਭਰਜਾਈ ਵਿੱਚ ਇਹ ਗੱਲਾਂ ਹੋਣੀਆਂ ਨੋਰਮਲ ਗੱਲਾਂ ਹੁੰਦੀਆਂ, ਫਿਰ ਤੂੰ ਕਿਉਂ ਡਰਦੀ ਸੀ ਉਹ ਇਹ ਗੱਲ ਕਹਿਣ ਤੋਂ? ਮੈਂ ਆਪਣੀ ਭਾਬੀ ਨੂੰ ਫਿਰ ਉੱਥੇ ਹੀ ਫੜ ਲਿਆ ਅਤੇ ਪਿਆਰ ਕਰਨਾ ਸ਼ੁਰੂ ਕਰ ਦਿੱਤਾ। ਉਹਨੇ ਘੱਟੋ ਘੱਟ 2 ਘੰਟੇ ਅਸੀਂ ਇੱਕ ਦੂਜੇ ਨਾਲ ਖੂਬ ਪਿਆਰ ਕੀਤਾ ਅਤੇ ਇੰਜੋਏ ਕੀਤਾ। ਭਾਬੀ ਕਹਿੰਦੀ, ਪਾਲੇ, ਅੱਜ ਮੈਨੂੰ ਇੰਨੇ ਚਿਰਾਂ ਬਾਅਦ ਇਹ ਖੁਸ਼ੀ ਮਿਲੀ ਹੈ।
ਤੂੰ ਮੈਨੂੰ ਇਸੇ ਤਰ੍ਹਾਂ ਹੀ ਪਿਆਰ ਕਰਦਾ ਰਹੀਂ। ਮੰਮੀ ਨੂੰ ਵੀ ਮੈਂ ਹਾਂ ਕਰ ਦੇਣੀ ਹੈ। ਮੈਂ ਕਿਹਾ, ਭਾਬੀ ਹੁਣ ਕਹਿ ਦੇ, ਮੈਂ ਹੁਣ ਤੇਰੇ ਨਾਲ ਬੈਠਣ ਨੂੰ ਤਿਆਰ ਹਾਂ। ਹੁਣ ਮੈਂ ਰੋਜ਼ ਭਾਬੀ ਨੂੰ ਪਿਆਰ ਕਰਦਾ ਸੀ ਅਤੇ ਰਾਤ ਨੂੰ ਵੀ ਪਿਆਰ ਕਰਦਾ ਸੀ। ਜਦੋਂ ਵੀ ਮੌਕਾ ਮਿਲਦਾ ਸੀ, ਮੈਂ ਖਾਲੀ ਨਹੀਂ ਜਾਣ ਦਿੰਦਾ ਸੀ। ਇੱਕ ਦਿਨ ਭਾਬੀ ਨੇ ਫਿਰ ਮੰਮੀ ਨੂੰ ਕਹਿ ਦਿੱਤਾ ਕਿ ਮੈਂ ਪਾਲੇ ਨਾਲ ਬੈਠਣ ਨੂੰ ਤਿਆਰ ਹਾਂ। ਮੰਮੀ ਨੇ ਮੈਨੂੰ ਪੁੱਛਿਆ, ਮੈਂ ਵੀ ਹਾਂ ਕਰਤੀ। ਭਾਬੀ ਨੂੰ ਮੇਰੇ ਨਾਲ ਬਿਠਾਤਾ। ਕਿੱਥੇ ਅਸੀਂ ਲੁਕ ਲੁਕ ਕੇ ਮਿਲਦੇ ਹੁੰਦੇ ਸੀ ਅਤੇ ਹੁਣ ਅਸੀਂ ਸ਼ਰੇਆਮ ਹੀ ਇੱਕ ਦੂਜੇ ਨੂੰ ਪਿਆਰ ਕਰਦੇ ਸੀ। ਭਾਬੀ ਨੂੰ ਵੀ ਇੰਨੇ ਚਿਰ ਬਾਅਦ ਪਿਆਰ ਮਿਲਿਆ ਸੀ, ਉਹ ਵੀ ਖੁਸ਼ ਸੀ, ਮੈਂ ਵੀ ਖੁਸ਼ ਸੀ, ਕਿਉਂਕਿ ਮੈਂ ਵੀ ਭਾਬੀ ਨੂੰ ਵਿੱਚ ਵਿੱਚ ਲਾਈਕ ਕਰਦਾ ਸੀ, ਕਿਉਂਕਿ ਉਹ ਸੋਹਣੀ ਜੋ ਬਹੁਤ ਸੀ। ਅਸੀਂ ਫਿਰ ਦੋਨੇ ਥੋੜ੍ਹੇ ਦਿਨਾਂ ਬਾਅਦ ਹਨੀਮੂਨ ਮਨਾਉਣ ਲਈ ਪਹਾੜਾਂ 'ਤੇ ਚਲੇ ਗਏ। ਉੱਥੇ ਅਸੀਂ ਇੱਕ ਹਫ਼ਤਾ ਰਹੇ। ਅਸੀਂ ਬਹੁਤ ਜ਼ਿਆਦਾ ਮਸਤੀ ਕੀਤੀ, ਘੁੰਮੇ ਫਿਰੇ, ਇੰਜੋਏ ਕੀਤਾ ਅਤੇ ਫਿਰ ਘਰ ਆ ਗਏ। ਮੈਂ ਵੀ ਹੁਣ ਕੰਮ ਕਰਨ ਲੱਗ ਪਿਆ ਸੀ। ਪਹਿਲਾਂ ਮੈਂ ਵਿਹਲਾ ਹੀ ਰਹਿੰਦਾ ਸੀ, ਕਿਉਂਕਿ ਹੁਣ ਮੇਰੀ ਜ਼ਿੰਮੇਵਾਰੀ ਵੱਧ ਗਈ ਸੀ। ਘਰਵਾਲੀ ਨੇ ਸਾਰਾ ਕੁਝ ਮੰਗਣਾ ਸੀ, ਲੀੜਾ ਕੱਪੜਾ, ਮੇਕਅਪ, ਸਭ ਕੁਝ ਮੇਰਾ ਫਰਜ਼ ਸੀ ਉਹਨੂੰ ਲਿਆ ਕੇ ਦੇਣਾ। ਬਸ ਫਿਰ ਇਸੇ ਤਰ੍ਹਾਂ ਮੇਰੇ ਜ਼ਿੰਦਗੀ ਵਿੱਚ ਇੱਕ ਦਿਨ ਪ੍ਰੀਤੀ ਨਾਲ ਗੱਲ ਹੋਈ। ਪ੍ਰੀਤੀ ਕਹਿੰਦੀ, ਪਾਲੇ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਤੂੰ ਮੇਰੇ ਨਾਲ ਇਹ ਸਭ ਕੁਝ ਕਰਦਾ ਰਿਹਾ ਸੀ ਅਤੇ ਪਰ ਤੂੰ ਮੇਰੀ ਵਿਧਵਾ ਭੈਣ ਨਾਲ ਹੀ ਵਿਆਹ ਕਰਾ ਲਿਆ। ਮੈਂ ਕਿਹਾ, ਪ੍ਰੀਤੀ ਮੇਰੀ ਗੱਲ ਸੁਣ, ਕਿੰਨਾ ਚਿਰ ਭਾਬੀ ਇਸ ਤਰ੍ਹਾਂ ਰਹਿੰਦੀ, ਉਸ ਨੂੰ ਵੀ ਤਾਂ ਇੱਕ ਹਾਣੀ ਦੀ ਲੋੜ ਸੀ, ਉਸ ਦੀ ਉਮਰ ਹਜੇ ਕੀ ਸੀ। ਇਸ ਕਰਕੇ ਮੈਂ ਸੋਚਿਆ ਕਿ ਭਾਬੀ ਨੂੰ ਮੈਂ ਇਸ ਤਰ੍ਹਾਂ ਨਹੀਂ ਛੱਡ ਸਕਦਾ, ਭਾਬੀ ਦਾ ਸਹਾਰਾ ਬਣਨਾ ਚਾਹੁੰਦਾ ਸੀ ਅਤੇ ਬਣ ਗਿਆ। ਪ੍ਰੀਤੀ ਕਹਿੰਦੀ, ਚੱਲ ਠੀਕ ਆ, ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰੀਂ, ਮੈਂ ਆਪਣੀ ਲਾਈਫ ਵਿੱਚ ਖੁਸ਼ ਹਾਂ, ਤੂੰ ਆਪਣੀ ਲਾਈਫ ਵਿੱਚ। ਇੰਨਾ ਕਹਿ ਕੇ ਪ੍ਰੀਤੀ ਨੇ ਫੋਨ ਕੱਟ ਦਿੱਤਾ, ਕਿਉਂਕਿ ਹੁਣ ਮੇਰਾ ਭਾਬੀ ਨਾਲ ਵਿਆਹ ਜੋ ਹੋ ਚੁੱਕਿਆ ਸੀ। ਹੁਣ ਇਸ ਤਰ੍ਹਾਂ ਦਾ ਕੁਝ ਵੀ ਮੈਂ ਉਹਦੇ ਨਾਲ ਗਲਤ ਕੰਮ ਨਹੀਂ ਕਰਨਾ ਚਾਹੁੰਦਾ ਸੀ ਜਿਸ ਨਾਲ ਮੇਰੀ ਭਾਬੀ ਨੂੰ, ਜਾਣੀ ਕਿ ਮੇਰੇ ਘਰ ਵਾਲੀ ਨੂੰ ਕੋਈ ਠੇਸ ਪਹੁੰਚੇ। ਮੈਂ ਆਪਣੇ ਕੰਮ ਵੱਲ ਹੀ ਧਿਆਨ ਦਿੰਦਾ ਸੀ। ਸਵੇਰੇ ਜਾਂਦਾ ਸੀ ਅਤੇ ਸ਼ਾਮ ਨੂੰ ਆਉਂਦਾ ਹੁੰਦਾ ਸੀ ਅਤੇ ਆਪਣੇ ਘਰ ਵਾਲੀ ਦੇ ਹੱਥ 'ਤੇ ਪੈਸੇ ਰੱਖ ਦਿੰਦਾ ਸੀ। ਮੈਂ ਇੱਕ ਚੰਗਾ ਘਰ ਵਾਲਾ ਬਣ ਕੇ ਦਿਖਾਉਣਾ ਚਾਹੁੰਦਾ ਸੀ ਅਤੇ ਫਿਰ ਮੈਂ ਆਪਣੀ ਵਿਧਵਾ ਭਾਬੀ ਨੂੰ ਸਹਾਰਾ ਦਿੱਤਾ, ਉਹਨੂੰ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਦਿੱਤੀਆਂ। ਸਾਡੀਆਂ ਖੁਸ਼ੀਆਂ ਨੂੰ ਉਦੋਂ ਹੋਰ ਚਾਰ ਚੰਨ ਲੱਗ ਗਏ ਜਦੋਂ ਸਾਡੇ ਵਿਆਹ ਤੋਂ 2 ਸਾਲ ਬਾਅਦ ਸਾਡੇ ਘਰ ਇੱਕ ਨੰਨ੍ਹੀ ਪਰੀ ਨੇ ਜਨਮ ਲਿਆ। ਹੁਣ ਅਸੀਂ ਬਹੁਤ ਖੁਸ਼ ਸੀ। ਅਸੀਂ ਹਮੇਸ਼ਾ ਆਪਣੀ ਧੀ ਨਾਲ ਹੱਸਦੇ ਖੇਡਦੇ ਰਹਿੰਦੇ ਸੀ ਅਤੇ ਪਿਛਲੀ ਜ਼ਿੰਦਗੀ ਵਿੱਚ ਜੋ ਹੋਇਆ ਉਸ ਨੂੰ ਭੁੱਲ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣਾ ਸ਼ੁਰੂ ਕਰ ਦਿੱਤਾ। ਹਾਂਜੀ, ਇਹ ਸੀ ਛੋਟੀ ਜਿਹੀ ਸਟੋਰੀ। ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਸਟੋਰੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਸਟੋਰੀ ਵਧੀਆ ਲੱਗੀ ਹੋਈ ਤਾਂ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਸਟੋਰੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।